Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਤੁਖਾਰੀ ਮਹੱਲਾ ਪਹਿਲਾ। ਤਾਰਾ ਚੜ੍ਹਿਆ ਲੰਮਾ ਕਿਉ ਨਦਰ ਨਿਹਾਲਿਆ ਰਾਮ। ਜਿਵੇਂ ਕਹਿੰਦੇ ਬੋਦੀ ਵਾਲਾ ਤਾਰਾ ਰਾਤ ਨੂੰ ਬਹੁਤ ਚਮਕਦਾ ਹੁੰਦਾ, ਉਸੇ ਦ੍ਰਿਸ਼ਟਾਂਤ ਦੁਆਰਾ ਸਤਿਗੁਰੂ ਜੀ ਉਪਦੇਸ਼ ਬਖਸ਼ ਰਹੇ ਕਿ ਤਾਰਾ ਚੜ੍ਹਿਆ ਲੰਮਾ, ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਪ੍ਰਮਾਤਮਾ ਰੂਪੀ ਜਿਹੜਾ ਲੰਮਾ ਤਾਰਾ ਹੈ ਉਹ ਚੜ੍ਹਿਆ ਪ੍ਰਗਟ ਹੋ ਰਿਹਾ, ਭਾਵ ਉਹ ਪ੍ਰਭੂ ਸਾਰੇ ਪ੍ਰਕਾਸ਼ ਰਿਹਾ। ਜਗਿਆਸੂ ਕਹਿੰਦਾ ਹੈ ਕਿ ਉਹ ਰਾਮ ਰੂਪੀ ਤਾਰਾ ਕਿਵੇਂ ਕਰਕੇ ਕਿਉਂ ਨਦਰ ਨਿਹਾਲਿਆ ਰਾਮ, ਭਾਵ ਉਹ ਦ੍ਰਿਸ਼ਟੀ ਨਾਲ ਦੇਖਿਆ ਜਾਵੇ। ਅੱਗੇ ਗੁਰੂ ਜੀ ਉੱਤਰ ਵਿੱਚ ਕਥਨ ਕਰਦੇ ਆ, ਸੇਵਕ ਪੂਰ ਕਰਮਾ ਸਤਿਗੁਰ ਸ਼ਬਦ ਦਿਖਾਲਿਆ ਰਾਮ। ਹੇ ਭਾਈ, ਜਿਨ੍ਹਾਂ ਸੇਵਕ ਦਾਸਾਂ ਦੇ ਪੂਰਨ ਕਰਮ ਹਨ ਵਾ ਜਿਨ੍ਹਾਂ ਉੱਪਰ ਪਰਮਾਤਮਾ ਦੀ ਪੂਰਨ ਕਰਮਾ ਕਿਰਪਾ ਹੈ, ਉਹਨਾਂ ਨੂੰ ਸਤਿਗੁਰਾਂ ਨੇ ਆਪਣੇ ਸ਼ਬਦ ਉਪਦੇਸ਼ ਦੁਆਰਾ ਵਿਖਾਉਣਾ ਕੀਤਾ ਹੈ। ਗੁਰ ਸ਼ਬਦ ਦਿਖਾਲਿਆ ਸੱਚ ਸੰਭਾਲਿਆ ਅਹਨਿਸ ਦੇਖ ਵਿਚਾਰਿਆ। ਗੁਰਾਂ ਨੇ ਸ਼ਬਦ ਉਪਦੇਸ਼ ਦੁਆਰਾ ਜਿਨ੍ਹਾਂ ਨੂੰ ਹਰੀ ਵਿਖਾਉਣਾ ਕੀਤਾ ਹੈ, ਉਹਨਾਂ ਨੇ ਸੱਚਾ ਨਾਮ ਸੰਭਾਲਣਾ ਕੀਤਾ ਹੈ। ਜਿਨ੍ਹਾਂ ਨੇ ਗੁਰਾਂ ਦੇ ਸ਼ਬਦ ਦੁਆਰਾ ਸੱਚਾ ਨਾਮ ਸੰਭਾਲਿਆ, ਚੇਤੇ ਕੀਤਾ, ਉਹਨਾਂ ਨੂੰ ਗੁਰਾਂ ਨੇ ਉਹ ਸੱਚ ਸਰੂਪ ਪ੍ਰਗਟ ਕਰਕੇ ਵਿਖਾਉਣਾ ਕੀਤਾ ਹੈ। ਉਹ ਅਹਨਿਸ ਦਿਨ ਰਾਤ ਵਿਚਾਰਿਆ, ਵਿਚਾਰ ਕਰਕੇ ਹਰੀ ਨੂੰ ਵੇਖਦੇ। ਧਾਵਤ ਪੰਚ ਰਹੇ ਘਰ ਜਾਣਿਆ ਕਾਮ ਕ੍ਰੋਧ ਬਿਖ ਮਾਰਿਆ। ਉਹਨਾਂ ਦੇ ਦੌੜਦੇ ਹੋਏ ਪੰਜੇ ਗਿਆਨ ਇੰਦਰੇ ਵਿਸ਼ਿਆਂ ਵੱਲੋਂ ਰਹਿਤ ਹੋ ਜਾਂਦੇ, ਵਾ ਉਹ ਪੰਜਾਂ ਕਾਮਾਂ ਦਿਕਾਂ ਵਿਕਾਰਾਂ ਦੀ ਧੌਣੀ ਤੋਂ ਰਹਿਤ ਹੋ ਜਾਂਦੇ। ਉਹਨਾਂ ਨੇ ਆਪਣੇ ਘਰ ਸਰੂਪ ਨੂੰ ਜਾਣ ਲਿਆ ਹੈ ਅਤੇ ਬਿਖ ਵੇਹੋ ਵਤ ਜ਼ਹਿਰੀਲੇ ਕਾਮ ਕ੍ਰੋਧ ਆਦਿ ਵਿਕਾਰਾਂ ਨੂੰ ਵੀ ਮਾਰਨਾ ਕੀਤਾ ਹੈ। ਅੰਤਰ ਜੋਤ ਭਈ ਗੁਰ ਸਾਖੀ ਚੀਨੇ ਰਾਮ ਕਰਮਾ। ਗੁਰਾਂ ਦੀ ਸਾਖੀ ਭਾਵ ਸਿੱਖਿਆ ਦੁਆਰਾ ਉਹਨਾਂ ਦੇ ਅੰਦਰ ਹਿਰਦੇ ਵਿੱਚ ਜੋਤੀ ਸਰੂਪ ਦੀ ਜੋਤ ਗਿਆਤ ਹੋ ਆਈ ਹੈ ਅਤੇ ਉਹਨਾਂ ਨੇ ਕਰਮਾ ਕਰਮ ਬਖਸ਼ੀ ਕਰਨ ਵਾਲੇ ਕਿਰਪਾਲੂ ਪ੍ਰਮਾਤਮਾ ਜੀ ਜਾਣੇ ਹਨ। ਨਾਨਕ ਹਉਮੈ ਮਾਰ ਪਤੀਣੇ ਤਾਰਾ ਚੜ੍ਹਿਆ ਲੰਮਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹ ਮਨੁੱਖ ਆਪਣੀ ਹੰਗਤਾ ਮਮਤਾ ਨੂੰ ਮਾਰ ਕੇ ਹਰੀ ਉੱਪਰ ਪਤੀਣੇ ਪਤੀਜ ਗਏ ਹਨ ਅਤੇ ਉਹਨਾਂ ਨੂੰ ਲੰਮਾ ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਵਾਹਿਗੁਰੂ ਰੂਪੀ ਤਾਰਾ ਚੜ੍ਹਿਆ, ਹਰੀ ਰੂਪੀ ਤਾਰਾ ਚੜ੍ਹਿਆ ਸਾਖਿਆਤ ਹੋਇਆ ਹੈ। ਗੁਰਮੁਖ ਜਾਗ ਰਹੇ ਚੂਕੀ ਅਭਿਮਾਨੀ ਰਾਮ। ਹੇ ਭਾਈ, ਗੁਰਮੁਖ ਜਨ ਗਿਆਨ ਅਵਸਥਾ ਵਿੱਚ ਸਦਾ ਜਾਗ ਰਹੇ, ਉਹਨਾਂ ਦੇ ਅੰਦਰੋਂ ਅਭਿਮਾਨੀ ਹੰਕਾਰ ਵਾਲੀ ਬਿਰਤੀ ਚੂਕੀ ਚੁੱਕੀ ਗਈ, ਨਿਵਰਤ ਹੋ ਗਈ ਹੈ।
ਅਨਦਿਨ ਭੋਰ ਭਇਆ ਸਾਚ ਸਮਾਨੀ ਰਾਮ। ਉਹਨਾਂ ਨੂੰ ਅਨਦਿਨ ਨਿਰੰਤਰ ਇੱਕ ਰਸ ਗਿਆਨ ਰੂਪੀ ਭੋਰ ਦਿਨ ਚੜ੍ਹਿਆ ਹੋਇਆ ਅਤੇ ਉਹਨਾਂ ਦੀ ਬਿਰਤੀ ਸੱਚੇ ਪਰਮਾਤਮਾ ਵਿੱਚ ਸਮਾਈ ਰਹਿੰਦੀ। ਸਾਚ ਸਮਾਨੀ ਗੁਰਮੁਖ ਮਨ ਭਾਨੀ ਗੁਰਮੁਖ ਸਾਬਤ ਜਾਗੇ। ਜਿਨ੍ਹਾਂ ਗੁਰਮੁਖਾਂ ਦੀ ਕਿਰਿਆ ਹਰੀ ਨੂੰ ਮਨ ਵਿੱਚ ਭਾਨੀ ਚੰਗੀ ਲੱਗੀ ਹੈ ਵਾ ਜਿਨ੍ਹਾਂ ਦੇ ਮਨ ਵਿੱਚ ਮੁਖੀ ਗੁਰਾਂ ਦੀ ਸਿੱਖਿਆ ਚੰਗੀ ਲੱਗੀ, ਉਹਨਾਂ ਦੀ ਬਿਰਤੀ ਸੱਚੇ ਪਰਮਾਤਮਾ ਵਿੱਚ ਸਮਾਈ ਰਹਿੰਦੀ ਅਤੇ ਉਹੀ ਗੁਰਮੁਖ ਗਿਆਨ ਅਵਸਥਾ ਵਿੱਚ ਜਾਗੇ ਹੋਏ ਸਾਬਤ ਜੀਵਨ ਵਾਲੇ ਹਨ। ਸਾਚ ਨਾਮ ਅੰਮ੍ਰਿਤ ਗੁਰ ਦੀਆ ਹਰ ਚਰਨੀ ਲਿਵ ਲਾਗੇ। ਜਿਨ੍ਹਾਂ ਨੂੰ ਸਤਿਗੁਰਾਂ ਨੇ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਸੱਚਾ ਨਾਮ ਦੇਣਾ ਕੀਤਾ ਹੈ, ਉਹਨਾਂ ਦੀ ਹਰ ਕਹੀਏ ਪਰਮਾਤਮਾ ਦੇ ਚਰਨਾਂ ਵਿੱਚ ਲਿਵ ਬਿਰਤੀ ਪ੍ਰੀਤੀ ਲੱਗਦੀ ਹੈ। ਪ੍ਰਗਟੀ ਜੋਤ ਜੋਤ ਮਹਿ ਜਾਤਾ ਮਨਮੁਖ ਭਰਮ ਭੁਲਾਣੀ। ਗੁਰਮੁਖਾਂ ਦੇ ਹਿਰਦੇ ਅੰਦਰ ਵਾਹਿਗੁਰੂ ਦੀ ਜੋਤ ਗਿਆਤ ਪ੍ਰਗਟ ਹੋਈ ਹੈ। ਤਿਸ ਗਿਆਨ ਕਰਕੇ ਉਹਨਾਂ ਨੇ ਜੋਤ ਜੋਤੀ ਸਰੂਪ ਪਰਮਾਤਮਾ ਵਿੱਚ ਸਾਰਾ ਜਗਤ ਜਾਣਨਾ ਕੀਤਾ ਹੈ। ਅਥਵਾ ਜਿਸ ਪਰਮਾਤਮਾ ਦੀ ਜੋਤ ਸਾਰੇ ਬ੍ਰਹਿਮੰਡ ਵਿੱਚ ਪ੍ਰਕਾਸ਼ ਰਹੀ, ਉਸ ਅਦਵੈਤ ਆਨੰਦ ਸਰੂਪੀ ਜੋਤ ਨੂੰ ਗੁਰਮੁਖਾਂ ਨੇ ਆਪਣੇ ਹਿਰਦੇ ਵਿੱਚ ਵਸਦੀ ਜਾਣਨਾ ਕੀਤਾ ਹੈ। ਪਰ ਮਨਮੁਖਾਂ ਦੀ ਬਿਰਤੀ ਭਰਮ ਵਿੱਚ ਭੁਲਾਣੀ ਭੁੱਲੀ ਹੋਈ। ਨਾਨਕ ਭੋਰ ਭਇਆ ਮਨ ਮਾਨਿਆ ਜਾਗਤ ਰੈਣ ਵਿਹਾਣੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਇਉਂ ਜਦੋਂ ਗੁਰਮੁਖਾਂ ਨੂੰ ਗਿਆਨ ਰੂਪੀ ਭੋਰ ਦਿਨ ਦਾ ਪ੍ਰਕਾਸ਼ ਹੋ ਗਿਆ, ਤਦੋਂ ਉਹਨਾਂ ਦਾ ਵਾਹਿਗੁਰੂ ਦੇ ਸਰੂਪ ਵਿੱਚ ਮਨ ਜਿਹੜਾ ਵਾ ਉਹ ਮੰਨ ਗਿਆ। ਇਸ ਪ੍ਰਕਾਰ ਉਹਨਾਂ ਦੀ ਉਮਰ ਰੂਪੀ ਰੈਣ ਰਾਤ ਗਿਆਨ ਅਵਸਥਾ ਵਿੱਚ ਜਾਗਦਿਆਂ ਹੀ ਬਤੀਤ ਹੋਈ ਹੈ। ਔਗਣ ਵੀਸਰਿਆ ਗੁਣੀ ਘਰ ਕੀਆ ਰਾਮ। ਹੇ ਭਾਈ, ਗੁਰਮੁਖਾਂ ਦੇ ਅੰਦਰੋਂ ਔਗਣ ਗੁਨਾਹ ਵਿਸਰ ਗਏ, ਭਾਵ ਨਾਸ ਹੋ ਗਏ ਹਨ ਅਤੇ ਉਹਨਾਂ ਦੇ ਹਿਰਦੇ ਰੂਪੀ ਘਰ ਵਿੱਚ ਗੁਣਾਂ ਨੇ ਨਿਵਾਸ ਕੀਤਾ ਹੈ। ਅਥਵਾ ਔਗਣਾਂ ਵਾਲਾ ਮਨੁੱਖ ਪਰਮਾਤਮਾ ਨੂੰ ਭੁੱਲੀ ਬੈਠਾ ਅਤੇ ਗੁਣਵਾਨ ਗੁਰਮੁਖਾਂ ਨੇ ਆਪਣੇ ਸਰੂਪ ਰੂਪੀ ਘਰ ਵਿੱਚ ਨਿਵਾਸ ਕੀਤਾ ਹੈ। ਏਕੋ ਰਵ ਰਹਿਆ ਅਵਰ ਨ ਬੀਆ ਰਾਮ। ਹੇ ਭਾਈ, ਉਹਨਾਂ ਨੂੰ ਐਸਾ ਨਿਸ਼ਚਾ ਹੋਇਆ ਕਿ ਇੱਕ ਪਰਮਾਤਮਾ ਹੀ ਸਾਰੇ ਕਿਤੇ ਵਿਆਪਕ ਹੋ ਰਿਹਾ, ਉਸ ਤੋਂ ਬਗੈਰ ਹੋਰ ਕੋਈ ਵੀ ਬੀਆ ਹੁੰਦਾ ਦੂਜਾ ਨਹੀਂ। ਰਵ ਰਹਿਆ ਸੋਈ ਅਵਰ ਨ ਕੋਈ, ਮਨ ਹੀ ਤੇ ਮਨ ਮਾਨਿਆ।
ਸੋਈ ਉਹ ਪਰਮਾਤਮਾ ਸਭ ਥਾਈਂ ਵਿਆਪਕ ਹੋ ਰਿਹਾ ਹੈ, ਉਸ ਵਰਗਾ ਉਸ ਤੋਂ ਬਿਨਾਂ ਹੋਰ ਕੋਈ ਨਹੀਂ। ਗੁਰਾਂ ਦੇ ਮਨ ਮੰਤਰ ਤੋਂ ਹੀ ਉਸ ਰੂਪ ਵਿੱਚ ਗੁਰਮੁਖਾਂ ਦਾ ਮਨ ਜਿਹੜਾ ਹੈ ਮੰਨਿਆ ਹੈ, ਵਾ ਅਸ਼ੁੱਧ ਮਨ ਹੀ ਸ਼ੁੱਧ ਮਨ ਨਾਲ ਮੰਨ ਗਿਆ। ਜਿਨ ਜਲ ਥਲ ਤ੍ਰਿਭਵਨ ਘਟ ਘਟ ਥਾਪਿਆ, ਸੋ ਪ੍ਰਭ ਗੁਰਮੁਖ ਜਾਣਿਆ। ਜਿਸ ਪਰਮਾਤਮਾ ਨੇ ਜਲ ਪਾਣੀ ਵਾਲੇ ਥਾਂ, ਥਲ ਖੁਸ਼ਕ ਥਾਵਾਂ, ਤ੍ਰਿਭਵਨ ਤਿੰਨੇ ਲੋਕ ਅਤੇ ਘਟਾਂ ਘਟਾਂ ਨੂੰ ਥਾਪਣਾ ਕੀਤਾ, ਸਥਿਤ ਕੀਤਾ ਹੈ, ਵਾ ਜਲ ਦੀ ਨਿਆਈ ਪ੍ਰੇਮੀ, ਥਲ ਦੀ ਨਿਆਈ ਕਨਿਸ਼ਟ ਅਧਿਕਾਰੀ, ਤਿੰਨਾਂ ਭਵਨਾਂ ਦੀ ਨਿਆਈ ਰਾਜਸੀ, ਤਾਮਸੀ, ਸਾਂਤਕੀ ਜੀਵਾਂ ਨੂੰ ਘਟਾਂ ਘਟਾਂ ਵਿੱਚ ਸਥਿਤ ਕੀਤਾ ਹੈ। ਉਹ ਪ੍ਰਭੂ ਪਰਮਾਤਮਾ ਮੁਖੀ ਗੁਰਾਂ ਦੁਆਰਾ ਗੁਰਮੁਖਾਂ ਨੇ ਜਾਣਨਾ ਕੀਤਾ ਹੈ। ਕਰਨ ਕਾਰਨ ਸਮਰੱਥ ਅਪਾਰਾ, ਤ੍ਰਿਬਿਦ ਮੇਟ ਸਮਾਈ। ਉਹ ਪ੍ਰਭੂ ਸਾਰੇ ਕਾਰਜਾਂ ਨੂੰ ਆਪ ਕਰਨ ਤੇ ਹੋਰਨਾਂ ਨੂੰ ਪ੍ਰੇਰ ਕੇ ਕਰਾਉਣ ਵਾਲਾ, ਸਰਬ ਸ਼ਕਤੀਵਾਨ ਤੇ ਅਪਾਰਾ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਪਾਤਸ਼ਾਹ ਫਰਮਾਉਂਦੇ ਆ, ਗੁਰਮੁਖਾਂ ਨੇ ਤਿੰਨ ਪ੍ਰਕਾਰ ਦੀ ਵਾਸ਼ਨਾ ਸੁੱਤ ਬਿੱਤ ਲੋਕ ਮੇਟ ਕਰਕੇ ਉਸ ਵਿੱਚ ਆਪਣੀ ਸਮਾਈ ਜਿਹੜੀ ਆ ਲੀਨਤਾ ਪਾਉਣਾ ਕੀਤੀ ਹੈ। ਨਾਨਕ ਅਵਗਣ ਗੁਣੈ ਸਮਾਣੇ, ਐਸੀ ਗੁਰਮਤਿ ਪਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਮੁਖਾਂ ਨੇ ਅਜਿਹੀ ਗੁਰਾਂ ਦੀ ਸਿੱਖਿਆ ਪ੍ਰਾਪਤ ਕੀਤੀ ਕਿ ਹਿਰਦੇ ਵਿੱਚ ਸ਼ੁਭ ਗੁਣ ਧਾਰਨ ਕਰਕੇ ਅਵਗੁਣ ਗੁਨਾਹ ਸਮਾਣੇ ਸਮਾ ਗਏ, ਨਿਵਰਤ ਹੋ ਗਏ। ਆਵਣ ਜਾਣ ਰਹੇ ਚੂਕਾ ਭੋਲਾ ਰਾਮ। ਹੇ ਭਾਈ, ਉਹ ਗੁਰਮੁਖ ਆਉਣ ਜਾਣ ਤੋਂ ਰਹਿਤ ਹੋ ਗਏ ਅਤੇ ਉਹਨਾਂ ਦਾ ਭੋਲਾ ਭੁਲੇਖਾ ਵਾ ਭੋਲਾਪਨ ਸੂਧਾ ਪੁਣਾ ਵੀ ਚੁੱਕਿਆ ਗਿਆ। ਹਉਮੈ ਮਾਰ ਮਿਲੇ ਸਾਚਾ ਚੋਲਾ ਰਾਮ। ਹੇ ਭਾਈ, ਉਹ ਹੰਗਤਾ ਮਮਤਾ ਨੂੰ ਮਾਰ ਕੇ ਹਰੀ ਨਾਲ ਮਿਲੇ। ਉਹਨਾਂ ਦਾ ਸਰੀਰ ਰੂਪੀ ਚੋਲਾ ਸੱਚਾ ਸਫਲਾ ਹੋਇਆ, ਬੁੱਧ ਰੂਪੀ ਚੋਲਾ ਸਚਾਈ ਵਾਲਾ ਹੋਇਆ। ਉਹਨਾਂ ਨੇ ਹਿਰਦੇ ਵਿੱਚ ਸੱਚੇ ਦੇ ਆਨੰਦ ਨੂੰ ਚੋ ਲਿਆ ਹੈ। ਹਉਮੈ ਗੁਰ ਖੋਈ ਪ੍ਰਗਟ ਹੋਈ, ਚੂਕੇ ਸੋਗ ਸੰਤਾਪੈ। ਸੋ ਉਹਨਾਂ ਦੀ ਕਦੇ ਹੰਗਤਾ ਮਮਤਾ ਗੁਣਾ ਗੁਣਾਂ ਨੇ ਜਿਹੜੀ ਸੀ ਉਹ ਖੋਈ ਮੇਟ ਦਿੱਤੀ ਹੈ। ਹਿਰਦੇ ਵਿੱਚ ਵਾਹਿਗੁਰੂ ਦੀ ਜੋਤ ਪ੍ਰਗਟ ਹੋਈ। ਸੋ ਉਹਨਾਂ ਦੀ ਜਿਹੜੀ ਹੰਗਤਾ ਮਮਤਾ ਸੀ ਉਹ ਗੁਰਾਂ ਨੇ ਮੇਟ ਦਿੱਤੀ। ਹਿਰਦੇ ਵਿੱਚ ਵਾਹਿਗੁਰੂ ਜੋਤ ਪ੍ਰਗਟ ਹੋਈ ਵਾ ਲੋਕ ਪਰਲੋਕ ਵਿੱਚ ਸ਼ੋਭਾ ਪ੍ਰਗਟ ਹੋਈ ਅਤੇ ਵਿਛੋੜੇ ਕਰਕੇ ਸੋਗ ਗਮ ਤੇ ਸੰਤਾਪੈ ਦੁੱਖ ਵਾ ਸਮਕ ਤਾਪ ਭਲੀ ਪ੍ਰਕਾਰ ਪੈਦਾ ਹੋਣ ਵਾਲੇ ਤਾਪ ਆਦਿ ਚੁੱਕੇ ਗਏ। ਜੋਤੀ ਅੰਦਰ ਜੋਤ ਸਮਾਣੀ, ਆਪ ਪਛਾਤਾ ਆਪੈ।
ਉਹਨਾਂ ਦੀ ਪ੍ਰਤੱਖ ਜੋਤ ਅਦਵੈਤ ਆਨੰਦ ਸਰੂਪ ਜੋਤੀ ਪਰਮਾਤਮਾ ਵਿੱਚ ਸਮਾ ਗਈ। ਉਹਨਾਂ ਨੇ ਆਪਣੇ ਆਤਮਾ ਦੇ ਅੰਦਰ ਤਤ ਤੁੰਗ ਪਦ ਦੇ ਲਖ ਅਰਥ ਨੂੰ ਆਪਣਾ ਸਰੂਪ ਕਰਕੇ ਪਛਾਣਨਾ ਕੀਤਾ ਹੈ। ਪੇਈਅੜੈ ਘਰ ਸ਼ਬਦ ਪਤੀਣੀ, ਸਹੁਰੜੈ ਪਿਰ ਭਾਣੀ। ਜੋ ਜੀਵ ਰੂਪੀ ਇਸਤਰੀ ਸੰਸਾਰ ਰੂਪੀ ਪੇਈਅੜੈ ਪੇਕੇ ਘਰ ਵਿੱਚ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਪਤੀਜ ਗਈ ਹੈ, ਉਹ ਲੋਕ ਪਰਲੋਕ ਰੂਪੀ ਸਹੁਰੜੈ ਸਹੁਰੇ ਘਰ ਵਿੱਚ ਫਿਰ ਪਤੀ ਪਰਮਾਤਮਾ ਨੂੰ ਭਾ ਜਾਂਦੀ। ਅਥਵਾ ਜਦੋਂ ਸੰਸਾਰਾਕਾਰ ਬਿਰਤੀ ਗੁਰੂ ਦੇ ਸ਼ਬਦ ਵਿੱਚ ਪਤੀਜ ਗਈ, ਤਦੋਂ ਸਹੁਰੇ ਘਰ ਭਾਵ ਆਤਮਾਕਾਰ ਬ੍ਰਹਮਾਕਾਰ ਹੋ ਕੇ ਪਤੀ ਅਕਾਲ ਪੁਰਖ ਨੂੰ ਭਾ ਜਾਂਦੀ ਹੈ। ਨਾਨਕ ਸਤਿਗੁਰ ਮੇਲ ਮਿਲਾਈ, ਚੂਕੀ ਕਾਣ ਲੋਕਾਣੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹ ਜੀਵ ਰੂਪੀ ਇਸਤਰੀ ਪ੍ਰਮਾਤਮਾ ਨੇ ਸਤਿਗੁਰਾਂ ਦੇ ਮੇਲ ਵਿੱਚ ਮਿਲਾ ਕੇ ਆਪਣੇ ਨਾਲ ਮਿਲਾਉਣਾ ਕੀਤੀ ਵਾ ਸਤਿਗੁਰਾਂ ਨੇ ਆਪਣੇ ਸ਼ਬਦ ਵਿੱਚ ਮੇਲ ਕੇ ਪ੍ਰਭੂ ਨਾਲ ਮੇਲਣਾ ਕੀਤੀ ਅਤੇ ਲੋਕਾਣੀ ਲੋਕਾਂ ਦੀ ਕਾਣ ਕਨੌੜ ਮੁਥਾਜਗੀ ਵੀ ਸਾਰੀ ਚੁੱਕੀ ਗਈ, ਖਤਮ ਹੋ ਗਈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।